ਸਰ, ਇਹ ਜਿਹੜੇ ਅ, ਮੋਟਰਸਾਈਕਲ ਚੋਰੀ ਦੇ ਫੜੇ ਗਏ, ਕੀ ਮਾਮਲਾ ਹੈ, ਕੀ ਹੈ ਸਰ?
ਸ਼੍ਰੀ ਹਰਜੀਤ ਸਿੰਘ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਦੋ ਫਰੀਦਕੋਟ ਦੀ ਪੁਲਿਸ ਟੀਮ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਭਿੰਦਰ ਸਿੰਘ ਉਰਫ ਖੁਸ਼ ਵਾਸੀ ਰੱਤਾ ਖੇੜਾ ਹਾਲ ਧਾਰਾ ਸਿੰਘ ਕਲੋਨੀ ਨੂੰ ਗ੍ਰਿਫਤਾਰ ਕਰਕੇ ਜਹਾਜ਼ ਗਰਾਊਂਡ ਬਾਜੀਗਰ ਵਾਸੀ ਫਰੀਦਕੋਟ ਨੇੜਿਓਂ ਪੰਜ ਚੋਰੀ ਕੀਤੇ ਹੋਏ ਮੋਟਰਸਾਈਕਲਾਂ ਸਮੇਤ ਅਹ, ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਬਵੰਜਾ ਬਟੇ ਚੌਵੀ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਅਤੇ ਇਸ ਤੋਂ ਹੋਰ ਵੀ ਅਹਿਮ ਇੰਕਸ਼ਾਫ ਹੋਣ ਦੀ ਸੰਭਾਵਨਾ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਮੈਡੀਕਲ ਕਾਲਜ ਬਾਬਾ ਫਰੀਦ ਦੇ ਨੇੜੇ ਬਣੀ ਹੋਈ ਪਾਰਕਿੰਗ ਵਿੱਚ ਹੀ ਆਪਣੇ ਟੂ ਵੀਲਰ ਪਾਰਕ ਕਰਨ ਤੇ ਉਹਨਾਂ ਤੋਂ ਪਰਚੀ ਹਾਸਲ ਕਰਨ, ਤਾਂ ਜੋ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਮੋਟਰਸਾਈਕਲਾਂ ਦੀ ਚੋਰੀ ਤੋਂ ਬਚਿਆ ਜਾ ਸਕੇ।
ਸਰ, ਇਹ ਜਿਹੜੇ ਵਹੀਕਲ ਚੋਰੀ ਹੋਏ ਹੋਏ ਸੀਗੇ, ਇਹ ਕਿੱਥੋਂ ਇਹਨਾਂ ਨੇ ਕੀਤੇ ਸੀਗੇ ਤੇ ਕਿਹੜੇ ਕਿਹੜੇ ਮੋਟਰਸਾਈਕਲ ਸੀਗੇ?
ਇਸ ਨੇ ਬਾਬਾ ਫਰੀਦ ਟਿੱਲਾ ਬਾਬਾ ਫਰੀਦ ਦੇ ਨੇੜਿਓਂ, ਬਾਜੀਗਰ ਬਸਤੀ ਦੀ ਗਲੀਆਂ ਵਿੱਚੋਂ ਅਤੇ ਮੈਡੀਕਲ ਕਾਲਜ ਫਰੀਦਕੋਟ ਦੀ ਪਾਰਕਿੰਗ ਤੋਂ ਬਾਹਰ ਲੱਗੇ ਹੋਏ ਮੋਟਰਸਾਈਕਲ ਹੀ ਚੋਰੀ ਕੀਤੇ ਹਨ, ਜੋ ਦੋ ਮੋਟਰਸਾਈਕਲ ਸਪਲੈਂਡਰ ਪਲੱਸ, ਦੋ ਪਲੈਟੀਨਾ ਤੇ ਇੱਕ ਹੋਰ ਸੀ ਹੀਰੋ ਹਾਂਡਾ ਸੀ ਡੀ ਡੀਲੈਕਸ ਮੋਟਰਸਾਈਕਲ ਬਰਾਮਦ ਹੋਇਆ।
ਸਰ, ਇਹਨਾਂ ਦਾ ਕੋਈ ਹੈ ਕੋਈ ਪਹਿਲਾ ਮਾਮਲਾ ਕੋਈ?
ਇਹ ਇਹਨਾਂ ਤੇ ਪਹਿਲੀ ਵਾਰੀ ਮੁਕੱਦਮਾ ਦਰਜ ਹੋਇਆ। ਬਾਕੀ ਇਹ ਬਾਹਰਲੇ ਜ਼ਿਲ੍ਹੇ ਦਾ ਹੋਣ ਕਰਕੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਵੀ ਇਹਦਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਜੇ ਕੋਈ ਪਹਿਲਾ ਪਰਚਾ ਹੋਇਆ ਤਾਂ ਉਹਦੇ ਬਾਰੇ ਵੀ ਵੱਖਰੀ ਕਾਰਵਾਈ ਕੀਤੀ ਜਾਏ।
ਸਰ, ਜੇ ਗੱਲ ਕਰੀਏ ਵੀ ਇਹ ਵੇਚਦੇ ਕਿੰਨਾਂ ਨੂੰ ਸੀ ਇਹ?
ਤੇ ਅੱਗੇ ਜਾ ਕੇ ਜਿਹੜੇ ਕੋਈ ਪੱਠਿਆਂ ਵਾਲੀ ਰੇਹੜੀ ਬਣਾਉਂਦੇ ਆ, ਉਹਨਾਂ ਨੂੰ ਜ਼ਿਆਦਾ ਦੇਣ ਦੀ ਕੋਸ਼ਿਸ਼ ਕਰਦੇ ਸੀ, ਜਾਂ ਪਿੰਡਾਂ ਵਿੱਚ ਜਿਹੜੇ ਜ਼ਿਆਦਾ ਸ਼ਹਿਰਾਂ ਵਿੱਚ ਨਹੀਂ ਆਉਂਦੇ, ਉਹਨਾਂ ਪੇਂਡੂ ਲੋਕਾਂ ਨੂੰ ਅੱਗੇ ਸਸਤੇ ਭਾਅ ਤੇ ਵੇਚ ਦਿੰਦੇ ਸੀ।
ਸਰ, ਉਹਨਾਂ ਨੂੰ ਕੀ ਹੋਰ ਹੈਗਾ ਕੋਈ ਮੰਨੇ ਇਹ ਕੁਛ?
ਤਫਤੀਸ਼ ਜਾਰੀ ਹੈ, ਅੱਗੇ ਹੋਰ ਸੰਭਾਵਨਾ ਹੈਗੀ ਇਨਕਸ਼ਾਫ।